ਦੱਸ ਦਈਏ ਕਿ ਪੰਜਾਬ ਕੰਗਲਾ ਬਣ ਰਿਹਾ ਹੈ ਤੇ ਮੋਦੀ ਇਸ ਨੂੰ ਰੰਗਲਾ ਬਣਾਉਣਗੇ। ਉਹਨਾਂ ਇਹ ਵੀ ਕਿਹਾ ਕਿ ਮੋਦੀ ਜੀ ਪੰਜਾਬ ਅਤੇ ਸਿੱਖਾਂ ਬਾਰੇ ਬਹੁਤ ਸੋਚਦੇ ਨੇ। ਪੰਜਾਬ 'ਚ ਇਸ ਵਾਰ ਕਾਂਗਰਸ ਦਾ ਕੰਮ ਠੰਡਾ ਰਹੇਗਾ। ਹੰਸਰਾਜ ਹੰਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਮੇਰਾ ਵਿਰੋਧ ਕਰਨ ਵਾਲੇ ਕੁਝ ਦਿਨਾਂ 'ਚ ਮੇਰੇ ਨਾਲ ਹੋਣਗੇ। ਤਾਂ ਹੰਸਰਾਜ ਹੰਸ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਪੰਜਾਬ ਕੰਗਾਲ ਬਣ ਰਿਹਾ ਹੈ ਤੇ ਮੋਦੀ ਜੀ ਇਸ ਨੂੰ ਰੰਗਲਾ ਬਣਾਉਣਗੇ। ਉਹਨਾਂ ਨੇ ਕਿਹਾ ਕਿ ਹੈਰਾਨ ਕਰਨ ਵਾਲੇ ਨਤੀਜੇ ਇਸ ਵਾਰ ਆਉਣਗੇ ਪੰਜਾਬ 'ਚ ਤੇ ਕਾਂਗਰਸ ਦਾ ਕੰਮ ਠੰਡਾ ਰਹੇਗਾ। ਹੋਰ ਕੀ ਕੁਝ ਕਿਹਾ ਹੈ ਹੰਸਰਾਜ ਹੰਸ ਨੇ, ਤੁਹਾਨੂੰ ਸੁਣਾਉਂਦੇ ਹਾਂ।
ਅ, ਦੇਸ਼ ਦੇ ਵਿੱਚ ਕੀ ਦੇਖਦੇ ਹੋ ਬੀਜੇਪੀ ਦੀ ਹਾਲਤ? ਕਿਉਂਕਿ ਮੋਦੀ ਸਾਹਿਬ ਕਹਿੰਦੇ ਆ ਚਾਰ ਸੌ ਪਾਰ, ਪਰ ਇੱਧਰ ਅ, ਆਮ ਆਦਮੀ ਪਾਰਟੀ ਤੇ ਕਾਂਗਰਸ ਕਹਿੰਦੇ ਆ ਕਿ ਇਸ ਵਾਰ ਤਾਂ ਬੇੜਾ ਪਾਰ ਲਾਉਣਾ ਵੀ ਔਖਾ ਹੈ।
ਨਹੀਂ ਨਹੀਂ, ਵਿਰੋਧੀ ਤਾਂ ਹਰ ਵਾਰੀ ਇਦਾਂ ਕਹਿੰਦੇ ਹੁੰਦੇ ਆ, ਲੇਕਿਨ ਜਦੋਂ ਤੀਜਾ ਚੌਥਾ ਚਰਨ ਦੀ ਵੋਟਾਂ ਪਈਆਂ ਨਾ, ਤੇ ਉਦੋਂ ਹੀ ਸਰਕਾਰ ਤਾਂ ਉਦੋਂ ਹੀ ਬਣ ਗਈ ਸੀ। ਹੁਣ ਤਾਂ ਚਾਰ ਸੌ ਪਾਰ ਵਾਲਾ ਹੀ ਕੰਮ ਹੈ ਔਰ ਫਰੀਦਕੋਟ ਰੋਲ ਅਦਾ ਕਰੇਗਾ ਚਾਰ ਸੌ ਪਾਰ ਕਰਨ ਵਿੱਚ, ਬਾਬਾ ਫਰੀਦ ਜੀ ਦੀ ਨਗਰੀ।
ਅੱਛਾ, ਇੱਕ ਆਈਡੀਆ ਇੱਕ ਸਮਝਣਾ ਚਾਹੂੰਗਾ, ਕਿਉਂਕਿ ਅ, ਸਿਆਸੀ ਗਣਿਤ ਤਾਂ ਤੁਸੀਂ ਵੀ ਲਾ ਰਹੇ ਹੋਵੋਗੇ। ਦੇਸ਼ ਦੇ ਵਿੱਚ ਕਿੱਥੇ ਕੁ ਤੁਹਾਨੂੰ ਅੰਕੜਾ ਲੱਗਦਾ ਹੈ ਚਾਰ ਸੌ ਦੇ ਆਸ-ਪਾਸ ਜਿਹੜਾ ਤੁਸੀਂ ਦਾਅਵਾ ਕਰਦੇ ਹੋ? ਕੀ ਲੱਗਦਾ ਹੈ ਕਿੱਥੇ ਜ਼ਿਆਦਾ ਸੀਟਾਂ ਤੁਹਾਨੂੰ ਉਮੀਦ ਹੈ?
ਯੂਪੀ ਆ, ਬਿਹਾਰ ਆ, ਮੱਧ ਪ੍ਰਦੇਸ਼ ਆ, ਹੋਰ ਮਹਾਰਾਸ਼ਟਰ ਆ, ਹਰਿਆਣਾ ਆ, ਸਾਰੇ ਜੋ ਬੀਜੇਪੀ ਦੇ ਆ ਸਾਰੇ। ਔਰ ਸਾਊਥ ਵੱਲ ਥੋੜਾ ਬਹੁਤਾ ਜੇ ਹੋਏਗਾ, ਇਧਰੋਂ ਬੈਲੈਂਸ ਹੋ ਜਾਣਾ। ਬੰਗਾਲ ਵਿੱਚ ਇੱਕ ਸਾਡੀ ਸੀਟ ਨਹੀਂ ਸੀ ਹੁੰਦੀ, ਦੇਖੋ ਕਿੰਨੀਆਂ ਸੀਟਾਂ ਪਿਛਲੀ ਵਾਰੀ ਜਿੱਤ ਲਈਆਂ, ਐਤਕੀ ਉਸ ਤੋਂ ਜ਼ਿਆਦਾ ਜਿੱਤਣਗੇ, ਕਿਉਂਕਿ ਐਂਡ ਆਫ ਦਾ ਡੇ ਮੋਦੀ ਸਾਹਿਬ ਦਾ ਕੰਮ, ਮੋਦੀ ਸਾਹਿਬ ਦੀ ਨੀਤ ਤੇ ਨੀਤੀ, ਉਹ ਦੇਸ਼ ਹਿੱਤ ਲਈ ਹੀ ਕੰਮ ਕਰਦੇ ਜਦੋਂ ਦੇ ਜੰਮੇ ਆ।
ਕਾਂਗਰਸ
ਜੇ ਪੰਜਾਬ ਦੇ ਬਾਰੇ ਤੇ ਇੰਨੇ ਕੰਸਰਨਡ ਨੇ, ਪਰਸੋਂ ਚੌਥ ਜਦੋਂ ਆਏ ਪਟਿਆਲੇ, ਉਹਨਾਂ ਨੇ ਕਿਹਾ ਪੰਜਾਬ ਦੇ ਲੋਕ ਤਾਂ ਮੇਰੀ ਜਾਨ ਆ, ਮੈਂ ਇੱਥੇ ਰਿਹਾ ਆ, ਸਿੱਖਾਂ ਲਈ ਮੈਂ ਇੰਨਾ ਅੱਛਾ ਸੋਚਦਾ, ਪੰਜਾਬੀਆਂ ਲਈ ਇੰਨਾ ਅੱਛਾ ਸੋਚਦਾ, ਬੇਟੀਆਂ ਧੀਆਂ ਲਈ ਇੰਨਾ ਸੋਚਦਾ। ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਜਿਹੜੀ ਨਰੇਗਾ ਤੇ ਜਾਂਦੀਆਂ ਮੇਰੀਆਂ ਭੈਣਾਂ ਜਾਂ ਹੋਰ, ਇਹ ਦਿਹਾੜੀ ਵਧਾ ਦਿਓ, ਵਾਹ ਵਾਹ, ਇਹਨੂੰ ਡਬਲ ਟ੍ਰਿਪਲ ਕਰ ਦਿਓ ਦਿਹਾੜੀ, ਇੰਨੇ ਕੁ ਨਾਲ ਸਾਡਾ ਕੁਝ ਨਹੀਂ ਬਣਦਾ।
ਕੌਣ?
ਪੱਲੇਦਾਰਾਂ ਨੂੰ ਵੀ ਕਹੋ ਜ਼ਿਆਦਾ ਮਿਲਣ, ਖੇਤ ਮਜ਼ਦੂਰ ਨੂੰ ਜ਼ਿਆਦਾ ਦਿਹਾੜੀ ਮਿਲੇ। ਮੇਰਾ ਦਿਲ ਕਰੇਗਾ ਰਾਜ ਮਿਸਤਰੀ ਨੂੰ ਜ਼ਿਆਦਾ, ਉਹਦੇ ਨਾਲ ਮਜ਼ਦੂਰ ਜਿਹੜਾ ਤਗਾਰੀਆਂ ਚੁੱਕਦਾ। ਮੈਂ ਜਿੱਥੇ ਜੰਮਿਆ ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਕਰਾਂਗਾ ਜਿਨ੍ਹਾਂ ਦਾ ਖਾਧਾ ਰਿਜ਼ਕ, ਫਿਰ ਕਿਸਾਨਾਂ ਦੀ ਵੀ ਗੱਲ ਬੜੇ ਜ਼ੋਰਦਾਰ ਤਰੀਕੇ ਨਾਲ ਉਠਾਵਾਂਗਾ। ਐਤਕੀ ਬਹੁਤ ਸਰਪ੍ਰਾਈਜ਼ਿੰਗ, ਹੈਰਾਨ ਕਰਨ ਵਾਲੇ, ਪਹਿਲੀ ਵਾਰੀ ਹੈਰਾਨ ਕਰਨ ਵਾਲੇ ਨਤੀਜੇ ਆਉਣਗੇ, ਕਿਉਂਕਿ ਲੋਕਾਂ ਨੇ ਨਾ, ਪੰਜਾਬ ਦੇ ਲੋਕਾਂ ਨੇ ਦੇਖ ਲਿਆ, ਠੱਗੇ ਠੱਗੇ ਜਿਹਾ ਕਹਿੰਦੇ ਅਸੀਂ ਮਹਿਸੂਸ ਕਰਦੇ ਹਾਂ।
ਅੱਛਾ, ਇੱਕ ਆਖਿਰ ਦੇ ਵਿੱਚ,
ਕੋਈ ਵੀ ਯਾਰ ਪਾਰਟੀ, ਤਿੰਨ ਚਾਰ ਪਾਰਟੀਆਂ ਜਿਹੜੀਆਂ ਮੇਨ ਆ, ਸਾਨੂੰ ਕਿਸੇ ਨੇ ਵੀ ਨਹੀਂ, ਕੋਈ ਕੁਛ ਕਹੀ ਜਾਂਦਾ ਚਿੱਟਾ ਖਤਮ ਕਰਾਂਗੇ, ਕੋਈ ਕੁਛ ਕਹੀ ਜਾਂਦਾ, ਇਹ ਤਾਂ ਕੰਗਲਾ ਪੰਜਾਬ ਬਣੀ ਜਾਂਦਾ ਹੈ। ਅਸੀਂ ਕਿੱਥੋਂ ਕਿੱਥੇ ਆ ਗਏ ਆ।
ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੱਦਣ ਬੀਜੇਪੀ ਦਾ ਇੱਥੇ ਰਾਜ ਆ ਗਿਆ, ਮੋਦੀ ਸਾਹਿਬ ਦੇ ਹੱਥ ਕਮਾਂਡ ਆ ਗਈ, ਸਾਡੇ ਵਰਗੇ ਅਦਨਾ ਜਿਹੇ ਸੇਵਾਦਾਰ ਡਿਵੋਟੀ ਅਸੀਂ ਅਸੀਂ ਸਿਆਸਤ ਨਹੀਂ ਇਬਾਦਤ ਕਰਦੇ ਹਾਂ, ਭਗਤੀ ਦੇ ਤੌਰ ਤੇ ਲਵਾਂਗੇ ਔਰ ਇਸ ਸੂਬੇ ਨੂੰ ਦੇਖਿਓ ਕਿੱਥੇ ਲੈ ਜਾਂਦੇ।
ਯੋਗੀ ਸਾਹਿਬ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਪੰਜਾਬ
ਕੋਈ ਨਸ਼ਾ ਵੇਚਣ ਵਾਲਾ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਬੋਲੇ ਆਪਣੇ ਹੀ ਭਾਰ ਨਾਲ ਡਿੱਗ ਜਾਵੇਗੀ ਮਾਨ ਸਰਕਾਰ, ਅਮਿਤ ਸ਼ਾਹ ਜੀ ਨੇ ਧਮਕੀ ਨਹੀਂ ਦਿੱਤੀ, ਸ਼ੀਸ਼ਾ ਵਿਖਾਇਆ। ਮੁੱਖ ਮੰਤਰੀ bhagwant mann ਨੇ ਨਾਭਾ 'ਚ ਕੀਤਾ ਰੋਡ ਸ਼ੋਅ ਤਾਂ ਬਲਬੀਰ ਸਿੰਘ ਲਈ ਜੁਟਾਈ ਹਮਾਇਤ। ਰੋਡ ਸ਼ੋਅ ਦੌਰਾਨ ਸੀਐਮ ਮਾਨ ਨੇ ਸੁਣਾਈ ਕਿਕਲੀ ਤਾਂ ਵਿਧਾਇਕ ਦੇਵ ਮਾਨ ਨੇ ਵੀ ਗਾਇਆ ਗੀਤ। ਸੀਐਮ ਮਾਨ ਨੇ ਲਹਿਰਾਗਾਗਾ 'ਚ ਕੀਤਾ ਰੋਡ ਸ਼ੋਅ, ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਸੀਐਮ ਮਾਨ ਨੇ ਪੰਜਾਬ 'ਚ ਕੀਤੇ ਕੰਮਾਂ ਦੇ ਆਧਾਰ ਤੇ ਮੰਗੀਆਂ ਵੋਟਾਂ। ਰੋਪੜ 'ਚ ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਢਾ ਨੇ ਭਰੀ ਹੁੰਕਾਰ, ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਕੰਗ ਦੇ ਹੱਕ 'ਚ ਕੀਤਾ ਰੋਡ ਸ਼ੋਅ, ਕਿਹਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਵੱਧ ਮਿਲ ਰਿਹਾ ਪਿਆਰ। ਅਨੰਦਪੁਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਸੁਭਾਸ਼ ਸ਼ਰਮਾ ਦੇ ਹੱਕ 'ਚ ਕੇਂਦਰ ਮੰਤਰੀ ਸ਼ੇਖਾਵਤ ਨੇ ਜੁਟਾਇਆ ਸਮਰਥਨ, ਕਿਹਾ ਇੱਕ ਪਾਸੇ ਕਾਂਗਰਸ ਜੋ ਸਨਾਤਨ ਨੂੰ ਮੁਲਕ ਅੰਦਰ ਖਤਮ ਕਰਨ 'ਚ ਲੱਗੀ, ਦੂਜੇ ਪਾਸੇ ਭਾਜਪਾ ਹੈ ਜਿਸ ਨੇ ਸਨਾਤਨ ਨੂੰ ਪੂਰੀ ਦੁਨੀਆ 'ਚ ਉੱਚਾ ਚੁੱਕਿਆ। ਭਾਜਪਾ ਆਗੂ ਤਰੁਣ ਚੁੱਘ ਨੇ ਹੁਸ਼ਿਆਰਪੁਰ 'ਚ ਪੀਐਮ ਨਰਿੰਦਰ ਮੋਦੀ ਦੀ ਰੈਲੀ ਦੀਆਂ ਤਿਆਰੀਆਂ ਦਾ ਲਿਆ ਜਾਇਜ਼ਾ। ਹੁਸ਼ਿਆਰਪੁਰ 'ਚ ਪੀਐਮ ਮੋਦੀ ਕੱਲ੍ਹ ਕਰਨਗੇ ਰੈਲੀ। ਹੁਸ਼ਿਆਰਪੁਰ ਤੋਂ ਬੀਜੇਪੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਕਰਨਗੇ ਪ੍ਰਚਾਰ। ਚੋਣ ਪ੍ਰਚਾਰ ਖਤਮ ਕਰਕੇ ਧਿਆਨ ਲਗਾਉਣਗੇ ਪੀਐਮ ਮੋਦੀ, ਕੱਲ ਸ਼ਾਮ ਪਹੁੰਚਣਗੇ ਕੰਨਿਆ ਕੁਮਾਰੀ, ਪਰਸੋਂ ਸ਼ਾਮ ਤੱਕ ਧਿਆਨ ਮੰਡਪਮ 'ਚ ਦਿਨ ਰਾਤ ਕਰਨਗੇ ਮੈਡੀਟੇਸ਼ਨ। ਕਾਂਗਰਸ ਨੇਤਾ ਮਣੀ ਸ਼ੰਕਰ ਅਈਅਰ ਨੇ ਉੱਨੀ ਸੌ ਬਾਹਠ ਵਾਲੇ ਬਿਆਨ ਤੇ ਮੰਗੀ ਮੁਆਫੀ, ਚੀਨੀ ਹਮਲੇ ਲਈ ਕਥਿਤ ਸ਼ਬਦ ਦਾ ਕੀਤਾ ਗਿਆ ਸੀ ਇਸਤੇਮਾਲ, ਵਿਵਾਦ ਵਧਣ ਤੇ ਕਾਂਗਰਸ ਨੇ ਕੀਤਾ ਕਿਨਾਰਾ। ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦਾ ਪਲਟਵਾਰ, ਕਿਹਾ ਲੋਕ ਦੱਸਣਗੇ ਕਿ ਕੌਣ ਹੈ ਗੱਦਾਰ। ਰਾਜਾ ਵੜਿੰਗ ਨੇ ਲੁਧਿਆਣਾ 'ਚ ਕਾਂਗਰਸੀਆਂ ਨਾਲ ਹੀ ਕੀਤੀ ਗੱਦਾਰੀ। ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਜ਼ੋਰਾਂ ਸ਼ੋਰਾਂ ਨਾਲ ਕਰ ਰਹੇ ਚੋਣ ਪ੍ਰਚਾਰ, ਜ਼ਮੀਨ ਤੇ ਬੈਠ ਕੇ ਮਜ਼ਦੂਰਾਂ ਦੀਆਂ ਸੁਣੀਆਂ ਸਮੱਸਿਆਵਾਂ। ਪਠਾਨਕੋਟ 'ਚ ਆਮੋ ਸਾਹਮਣੇ ਹੋਏ ਬੀਜੇਪੀ ਅਤੇ ਆਪ ਵਰਕਰਸ, ਪੋਸਟਰਾਂ ਨੂੰ ਲੈ ਕੇ ਹੋਇਆ ਖੂਬ ਹੰਗਾਮਾ, ਪੁਲਿਸ ਨੇ ਮੌਕੇ ਤੇ ਸੰਭਾਲੀ ਸਥਿਤੀ। ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਰਤਪੁਰ ਸਾਹਿਬ 'ਚ ਕੱਢਿਆ ਰੋਡ ਸ਼ੋਅ, ਆਮ ਆਦਮੀ ਪਾਰਟੀ ਤੇ ਸਾਧੇ ਨਿਸ਼ਾਨੇ, ਕਿਹਾ ਸਿਰਫ ਝੂਠ ਪਾਇਆ ਹੈ ਰੌਲਾ ਤੇ ਅਸਲ 'ਚ ਨਹੀਂ ਕੀਤਾ ਗਿਆ ਕੋਈ ਵੀ ਕੰਮ। ਤਰਨਤਾਰਨ ਬਾਰ ਐਸੋਸੀਏਸ਼ਨ ਨੇ ਕਾਂਗਰਸ ਉਮੀਦਵਾਰ ਕੁਲਬੀਰ ਜ਼ੀਰਾ ਨੂੰ ਦਿੱਤਾ ਸਮਰਥਨ, ਵਕੀਲਾਂ ਤੇ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਬਿਆਨ ਤੇ ਜਤਾਈ ਨਾਰਾਜ਼ਗੀ। ਭੁੱਲਰ ਨੇ ਕਿਹਾ ਸੀਗਾ ਕਿ ਚੰਦ ਪੈਸਿਆਂ ਖਾਤਰ ਵਕੀਲ ਨਸ਼ਾ ਤਸਕਰਾਂ ਦੀਆਂ ਕਰਵਾਉਂਦੇ ਨੇ ਜ਼ਮਾਨਤਾਂ। ਸੰਗਰੂਰ ਸਿਮਰਨਜੀਤ ਸਿੰਘ ਮਾਨ ਵੱਲੋਂ ਹਲਕੇ 'ਚ ਕੱਢਿਆ ਗਿਆ ਰੋਡ ਸ਼ੋਅ। ਸਿਮਰਨਜੀਤ ਸਿੰਘ ਮਾਨ ਬੋਲੇ ਆਪ ਬੀਜੇਪੀ ਤੇ ਕਾਂਗਰਸ ਦੇ ਨਹੀਂ ਜੰਮ ਰਹੇ ਪੈਰ, ਮੈਂ ਸੰਗਰੂਰ ਤੋਂ ਸਾਰਿਆਂ ਨੂੰ ਰਗੜ ਦਿਆਂਗਾ। ਲੁਧਿਆਣਾ 'ਚ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੇ ਕੀਤਾ ਡੋਰ ਟੂ ਡੋਰ ਚੋਣ ਪ੍ਰਚਾਰ, ਰਵਨੀਤ ਬਿੱਟੂ ਤੇ ਸਾਧਿਆ ਨਿਸ਼ਾਨਾ, ਬੋਲੇ ਬਿੱਟੂ ਨੇ ਵੋਟਾਂ ਲਈ ਵਰਤੀ ਆਪਣੇ ਦਾਦੇ ਦੀ ਫੋਟੋ। ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਉਮੀਦਵਾਰ ਗੇਜਾ ਰਾਮ ਵਾਲਮੀਕੀ ਦਾ ਵੱਡਾ ਬਿਆਨ, ਬੋਲੇ ਸਾਡਾ ਕੋਈ ਵਿਰੋਧ ਨਹੀਂ ਕਰ ਰਹੇ ਕਿਸਾਨ, ਕਾਂਗਰਸ ਤੇ ਆਪ ਤੇ ਕੁਝ ਲੋਕ ਕਰ ਰਹੇ ਨੇ ਪ੍ਰਦਰਸ਼ਨ।
ਫਿਰੋਜ਼ਪੁਰ ਤੋਂ ਆਪ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਲਈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ।
ਤੇ ਉਧਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਨੇ ਤੇ ਇਸ ਦੌਰਾਨ ਉਹਨਾਂ ਜਿੱਥੇ ਰੈਲੀ ਨੂੰ ਸੰਬੋਧਨ ਕੀਤਾ, ਉੱਥੇ ਸਿੱਧੂ ਮੂਸੇਵਾਲਾ ਨੂੰ ਵੀ ਯਾਦ ਕੀਤਾ ਹੈ। ਦੱਸ ਦਈਏ ਕਿ ਦਾਖਾ ਰੈਲੀ 'ਚ ਰਾਹੁਲ ਗਾਂਧੀ ਦੇ ਵੱਲੋਂ ਮੂਸੇਵਾਲਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਇਸ ਦੌਰਾਨ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਮੌਜੂਦ ਰਹੇ। ਦੱਸ ਦਈਏ ਕਿ ਅੱਜ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਹੈ, ਦੋ ਸਾਲ ਹੋ ਗਏ ਨੇ। ਦੋ ਸਾਲ ਪਹਿਲਾਂ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਰਾਹੁਲ ਗਾਂਧੀ ਅੱਜ ਲੁਧਿਆਣਾ ਪਹੁੰਚੇ ਤੇ ਇਸ ਦੌਰਾਨ ਉਹਨਾਂ ਮੂਸੇਵਾਲਾ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਪਿੰਡਾਂ 'ਚ ਕੀਤਾ ਚੋਣ ਪ੍ਰਚਾਰ, ਪਾਰਟੀ ਦੇ ਹੱਕ 'ਚ ਫਤਵਾ ਦੇਣ ਦੀ ਆਖੀ ਗੱਲ। ਪੰਜਾਬ ਸਰਕਾਰ ਦੇ ਦੋ ਸਾਲ ਦੀਆਂ ਗਿਣਵਾਈਆਂ ਪ੍ਰਾਪਤ। ਚੰਡੀਗੜ੍ਹ ਪਹੁੰਚੇ ਬੀਜੇਪੀ ਲੀਡਰ ਆਰਪੀ ਸਿੰਘ, ਬੋਲੇ ਮੋਦੀ ਸਰਕਾਰ ਨੂੰ ਪੰਜਾਬ ਅਤੇ ਸਿੱਖਾਂ ਦੀ ਚਿੰਤਾ, ਕੋਰੀਡੋਰ ਖੋਲ੍ਹਣ ਦੇ ਨਾਲ ਸੰਗਤ ਕਰ ਸਕਦੀ ਹੈ ਕਰਤਾਰਪੁਰ ਸਾਹਿਬ ਦੇ ਦਰਸ਼ਨ। ਭਾਰਤੀ ਜਨਤਾ ਯੁਵਾ ਮੋਰਚਾ ਦੇ ਪ੍ਰਧਾਨ ਤੇਜਸਵੀ ਸੂਰਿਆ ਹਰਮੰਦਰ ਸਾਹਿਬ 'ਚ ਹੋਏ ਨਤਮਸਤਕ, ਬੋਲੇ ਵਾਹਿਗੁਰੂ ਦਾ ਲਿਆ ਆਸ਼ੀਰਵਾਦ। ਬਾਅਦ 'ਚ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਕਿਸਾਨਾਂ ਨੇ ਫਰੀਦਕੋਟ ਹੰਸਰਾਜ ਹੰਸ ਦੇ ਦਫ਼ਤਰ ਬਾਹਰ ਕੀਤਾ ਪ੍ਰਦਰਸ਼ਨ, ਜੇਲ੍ਹਾਂ 'ਚ ਬੰਦ ਕਿਸਾਨਾਂ ਦੀ ਮੰਗੀ ਰਿਹਾਈ, ਕਿਹਾ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ ਭਾਜਪਾ ਦਾ ਕੋਈ ਵੀ ਕੈਂਡੀਡੇਟ। ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ 'ਚ ਚੋਣ ਕਮਿਸ਼ਨ ਦਾ ਵੱਡਾ ਐਕਸ਼ਨ, ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਦੇ ਗ੍ਰਾਮ ਸੇਵਕ ਓਮ ਪ੍ਰਕਾਸ਼ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਲਈ ਕੀਤਾ ਗਿਆ ਸਸਪੈਂਡ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਰਨਾਲਾ 'ਚ ਪੁਲਿਸ ਅਤੇ ਬੀਐਸਐਫ ਦਾ ਫਲੈਗ ਮਾਰਚ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਕੀਤਾ ਗਿਆ ਮਾਰਚ, ਸ਼ੱਕੀ ਵਸਤਾਂ ਮਿਲਣ ਤੇ ਤੁਰੰਤ ਕਰੋ ਸੂਚਿਤ। ਫਰੀਦਕੋਟ 'ਚ ਵੀ ਪੁਲਿਸ ਅਤੇ ਪੈਰਾਮਿਲਟਰੀ ਨੇ ਕੀਤਾ ਫਲੈਗ ਮਾਰਚ, ਸ਼ਰਾਰਤੀ ਅਨਸਰਾਂ ਨੂੰ ਦਿੱਤੀ ਸਖਤ ਕਾਰਵਾਈ ਦੀ ਚੇਤਾਵਨੀ, ਲੋਕਾਂ ਨੂੰ ਬਿਨਾਂ ਡਰ ਵੋਟਾਂ ਪਾਉਣ ਦਾ ਦਿੱਤਾ ਸੰਦੇਸ਼। ਅੱਜ ਫਿਰ ਪੰਜਾਬ ਦੇ ਚੋਣ ਰਣ 'ਚ ਹੁੰਕਾਰ ਭਰਨਗੇ ਰਾਹੁਲ ਗਾਂਧੀ, ਲੁਧਿਆਣਾ ਦੇ ਮੁੱਲਾਂਪੁਰ ਦਾਖਾ 'ਚ ਕਰਨਗੇ ਵੱਡੀ ਰੈਲੀ, ਬਾਅਦ 'ਚ ਪਟਿਆਲਾ 'ਚ ਭਖਾਉਣਗੇ ਚੋਣ ਪ੍ਰਚਾਰ। ਆਪ ਸੁਪਰੀਮੋ ਕੇਜਰੀਵਾਲ ਅੱਜ ਜਲੰਧਰ 'ਚ ਵਪਾਰੀਆਂ ਨਾਲ ਕਰਨਗੇ ਸੰਵਾਦ, ਬਾਅਦ 'ਚ ਮੁਕਤਸਰ ਸਾਹਿਬ ਅਤੇ ਮੰਡੀ ਗੋਬਿੰਦਗੜ੍ਹ 'ਚ ਕਰਨਗੇ ਰੋਡ ਸ਼ੋਅ। ਮੁੱਖ ਮੰਤਰੀ bhagwant mann ਅੱਜ ਮਲਵਿੰਦਰ ਸਿੰਘ ਕੰਗ ਦੇ ਲਈ ਕਰਨਗੇ ਪ੍ਰਚਾਰ, ਮੋਰਿੰਡਾ ਤੇ ਨੰਗਲ 'ਚ ਕੱਢਣਗੇ ਰੋਡ ਸ਼ੋਅ, ਬੰਗਾ ਤੇ ਬਲਾਚੌਰ 'ਚ ਵੀ ਚੋਣਾਂ ਦੀ ਭਰਨਗੇ ਹੁੰਕਾਰ।